ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਵਿੱਚ। ਤੇ ਅਸੀਂ ਆਏ ਹੋਏ ਸੀ ਸਾਰੇ ਸਿੰਘ ਜੀ ਇੱਥੇ ਘੁੰਮਣ ਪਹਾੜਾਂ ਦੇ ਵਿੱਚ, ਤੇ ਆਏ ਸੀ ਅਸੀਂ ਚਹਿਲ। ਚਹਿਲ 'ਚ ਇੱਕ ਬਹੁਤ ਹੀ ਸ਼ਾਨਦਾਰ ਜਗ੍ਹਾ, ਥਾਂ ਤੁਹਾਨੂੰ ਦਿਖਾਉਣਾ ਮੈਂ। ਗੁਰਦੁਆਰਾ ਸਾਹਿਬ ਆ ਤੇ ਬਹੁਤ ਪੁਰਾਣਾ ਬਣਿਆ ਹੋਇਆ, ਤਕਰੀਬਨ 1907 ਦਾ ਇਹ ਬਣਿਆ ਹੋਇਆ ਤੇ ਬਹੁਤ ਹੀ ਸਕੂਨ ਮਿਲਦਾ ਇਹ ਥਾਂ ਤੇ ਆ ਕੇ। ਹਰ ਸਾਲ ਹੀ ਆਈਦਾ ਤੇ ਇਸ ਵਾਰ ਵੀ ਆਏ ਸੀ ਤੇ ਪ੍ਰੋਪਰ ਤੁਹਾਨੂੰ ਮੈਂ ਦਿਖਾਉਣਾ ਕਿ ਬਹੁਤ ਸੋਹਣੀ ਜਗ੍ਹਾ। ਜਦੋਂ ਵੀ ਕਦੇ ਤੁਸੀਂ ਆਓ ਇੱਥੋਂ, ਚਹਿਲ ਆਓ ਤੁਸੀਂ, ਤਾਂ ਇਸ ਜਗ੍ਹਾ ਤੇ ਜ਼ਰੂਰ ਆ ਕੇ ਜਾਇਓ। ਜਗ੍ਹਾ ਇੱਥੇ ਹੋਰ ਵੀ ਬਹੁਤ ਨੇ, ਉੱਪਰ ਗਰਾਊਂਡ ਬਣਿਆ ਹੋਇਆ, ਥੱਲੇ ਬਹੁਤ ਕੁਛ ਆ ਘੁੰਮਣ ਨੂੰ, ਮੰਦਿਰ ਵੀ ਬਣਿਆ ਹੋਇਆ, ਪਰ ਇਸ ਜਗ੍ਹਾ ਤੇ ਆ ਕੇ ਇੱਕ ਵੱਖਰਾ ਹੀ ਸਕੂਨ ਮਿਲਦਾ। ਪਤਾ ਨਹੀਂ ਕਿਸੇ ਨੂੰ ਮਿਲਦਾ ਹੋਊ ਜਾਂ ਨਹੀਂ, ਪਰ ਸਾਨੂੰ ਵਧੀਆ ਲੱਗਦਾ, ਖਾਸ ਕਰਕੇ ਮੈਨੂੰ ਬਹੁਤ ਵਧੀਆ ਲੱਗਦਾ। ਸੋ ਆਜੋ ਤੁਹਾਨੂੰ ਦਿਖਾਉਣਾ ਮੈਂ ਬਣਿਆ ਹੋਇਆ ਸਥਾਨ, ਬਹੁਤ ਸੋਹਣਾ ਪਹਾੜਾਂ ਦੇ ਵਿੱਚ। ਤੇ ਵੀਡੀਓ 'ਚ ਜੁੜੇ ਰਹੋ ਸਾਰੇ। ਕੈਮਰਾ ਕਰ ਲਈਏ ਸਿੱਧਾ, ਆਪਾਂ ਤੁਹਾਨੂੰ ਲੈ ਕੇ ਚੱਲਣਾ। ਆਹ ਦੇਖੋ, ਥੱਲਿਓਂ ਜਦੋਂ ਆਪਾਂ ਆਉਂਦੇ ਆ ਚਹਿਲ ਤੋਂ ਤੇ ਆਹ ਰਸਤਾ ਬਣਿਆ ਹੋਇਆ, ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਇੱਧਰ ਗੁਰਦੁਆਰਾ ਸਾਹਿਬ ਦਾ ਬੋਰਡ। ਮੈਂ ਥੋੜ੍ਹਾ ਜਿਹਾ ਉੱਪਰ ਖੜ੍ਹਾ ਸੀ ਪੌੜੀਆਂ ਤੇ। ਉਹ ਤੋਂ ਬਾਅਦ ਆ ਜਾਂਦਾ ਜੀ ਇੱਧਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਆਜੋ ਚੱਲਦੇ ਆਂ ਆਪਾਂ ਉੱਪਰ ਤੇ ਦਿਖਾਉਂਦੇ ਆਂ ਤੁਹਾਨੂੰ ਸਾਰਾ ਸਥਾਨ ਇਹ ਕਿੱਦਾਂ ਬਣਿਆ ਹੋਇਆ। ਤੇ ਇੱਥੇ ਗ੍ਰੰਥੀ ਸਿੰਘ ਵੀ ਨੇ, ਜਿਨ੍ਹਾਂ ਦੀ ਡਿਊਟੀ ਹੈ ਇੱਥੇ, ਉਹ ਸਾਰਾ ਸੰਭਾਲਦੇ ਨੇ ਇਹਨੂੰ। ਆਹ ਸਾਰਾ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦਾ ਵਿਊ ਇਹਦੇ 'ਚ ਬਣਿਆ। ਤੇ ਆਹ ਸਾਹਮਣੇ ਆ ਜੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ, ਬਹੁਤ ਸੋਹਣੀ, 1907 ਦੀ ਬਣੀ ਆ। ਚਰਚ ਹੋਊਗੀ ਇਹ, ਚਰਚ ਟਾਈਪ ਆ ਤੇ ਫਿਰ ਇਹਨੂੰ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਕਿ ਇੱਥੇ ਪ੍ਰਕਾਸ਼ ਕਰ ਦਿੱਤਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਚਲੋ ਆਓ ਜੀ, ਅੰਦਰ ਲੈ ਕੇ ਚੱਲਦਾ ਤੁਹਾਨੂੰ, ਮੈਂ ਦਿਖਾਉਣਾ ਦਰਬਾਰ ਸਾਹਿਬ ਕਿਸ ਤਰ੍ਹਾਂ ਦਾ ਬਣਿਆ। ਆ ਜਾਓ ਜੀ। ਇਹ ਬਣਿਆ ਹੋਇਆ ਦਰਬਾਰ ਸਾਹਿਬ, ਬਹੁਤ ਹੀ ਸੋਹਣਾ, ਪੀਸਫੁਲੀ ਥਾਂ ਬਹੁਤ ਜ਼ਿਆਦੇ। ਕੁਦਰਤੀ ਆ, ਚਲੋ ਗੁਰੂ ਗ੍ਰੰਥ ਸਾਹਿਬ ਤਾਂ ਜਿੱਥੇ ਵੀ ਹੋਣ ਉਹ ਥਾਂ ਵਧੀਆ ਹੀ ਹੁੰਦੀ ਆ, ਪਰ ਇਹ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਚਹਿਲ ਦਾ ਇਹ ਗੁਰਦੁਆਰਾ ਸਾਹਿਬ, ਬਹੁਤ ਹੀ ਸੋਹਣੀ ਥਾਂ, ਬਹੁਤ ਹੀ ਦਿਲ ਨੂੰ ਸਕੂਨ ਦੇਣ ਵਾਲੀ ਥਾਂ। ਜਦੋਂ ਵੀ ਤੁਹਾਡਾ ਗੇੜਾ ਲੱਗੇ ਤਾਂ ਇੱਥੇ ਆ ਕੇ ਤੁਸੀਂ ਜ਼ਰੂਰ ਜਾਇਓ ਤੇ ਦੇਖੋਗੇ ਤੁਸੀਂ ਕਿ ਬਿਲਕੁਲ ਸੱਚਮੁੱਚ ਹੀ ਬਹੁਤ ਵਧੀਆ ਥਾਂ। ਉੱਪਰ ਬਿਲਡਿੰਗ ਆਹ ਦੇਖੋ, ਸਾਰੀ ਲੱਕੜ ਉਹੀ ਪੁਰਾਣੇ ਜ਼ਮਾਨੇ 'ਚ ਜਿੱਦਾਂ ਚਰਚਾਂ ਬਣਦੀਆਂ ਹੁੰਦੀਆਂ ਸੀ, ਉਹ ਉਹੀ ਦਿੱਖ ਦਿੱਤੀ ਹੋਈ ਆ। ਬਹੁਤ ਸੋਹਣੀ।
ਆਹ ਦੇਖੋ, ਬਹੁਤ ਵਧੀਆ ਬਣਾਇਆ ਹੋਇਆ। ਆਜੋ ਬਾਹਰ ਚੱਲਦੇ ਆਂ, ਬਾਹਰ ਕੀ ਕੁਛ ਬਣਿਆ। ਇੱਧਰ ਆ ਜਾਂਦਾ ਸੱਚਖੰਡ, ਅੰਗਾਰਾ ਰੱਖਿਆ ਹੋਇਆ। ਵਧੀਆ ਵਧੀਆ ਸਾਫ ਸੁਥਰਾ ਸਥਾਨ ਆ, ਬਹੁਤ ਵਧੀਆ। ਇੱਧਰ ਗ੍ਰੰਥੀ ਸਿੰਘ ਦੀ ਰਿਹਾਇਸ਼ ਤੇ ਉੱਦਾਂ ਵੀ ਜਿਹਨੇ ਰੁਕਣਾ ਉਹਦੇ ਵਾਸਤੇ ਵੀ ਹਾਲ ਦਾ ਪ੍ਰਬੰਧ ਕਰਿਆ ਹੋਇਆ। ਜਦੋਂ ਅਸੀਂ ਆਉਂਦੇ ਹਾਂ ਤੇ ਇੱਥੇ ਫਿਰ ਰੁਕਦੇ ਹਾਂ। ਬਾਹਰ ਦਾ ਮਾਹੌਲ ਦੇਖੋ ਕਿੰਨਾ ਸੋਹਣਾ। ਇੱਧਰ ਫਿਰ ਅਸੀਂ ਆਪਣੀ ਕੈਂਪਿੰਗ ਵੀ ਕਰੀਦੀ ਆ, ਆਪਣਾ ਹੀ ਸਮਾਨ ਲਿਆਈਦਾ ਬਣਾਉਣ ਵਾਲਾ। ਇਹ ਗ੍ਰੰਥੀ ਸਿੰਘ ਨੇ ਇੱਥੇ, ਤੇ ਤੁਹਾਨੂੰ ਮੈਂ ਦਿਖਾਉਣਾ ਇੱਧਰ ਆਪਣਾ ਸਮਾਨ ਸਾਰਾ ਅਸੀਂ ਲਿਆਈਦਾ। ਫਿਰ ਦੋ ਤਿੰਨ ਦਿਨ ਇੱਥੇ ਪੂਰਾ ਲੰਗਰ ਚੱਲਦਾ। ਦੇਖੋ ਸਾਰਾ ਸਮਾਨ ਸਾਡਾ। ਕੁਲਜੀਤ ਸਿੰਘ, ਧਿਆਨ ਸਿੰਘ ਹੁਣੀ ਲੱਗੇ ਨੇ ਤਿਆਰੀਆਂ ਕਰਨ ਸਵੇਰ ਦੇ ਖਾਣੇ ਦੀਆਂ। ਆਹ ਦੇ ਜੀ, ਇਦਾਂ ਸਾਰਾ ਲਿਆ ਕੇ ਆਪਣਾ ਹੀ ਬਣਾ ਕੇ ਖਾਈਦਾ, ਕੈਂਪਿੰਗ ਕਰੀਦੀ ਆ। ਬਹੁਤ ਵਧੀਆ। ਇੱਧਰ ਸਾਡੇ ਕਾਜੀ ਸਾਹਿਬ ਲੱਗੇ ਨੇ ਦਾਲਾਂ ਸਬਜ਼ੀਆਂ ਬਣਾਉਣ। ਇੱਧਰ ਫਿਰ ਇਹਨਾਂ ਦੀ ਰਿਹਾਇਸ਼ ਆ ਜਾਂਦੀ ਆ ਤੇ ਅੱਗੇ ਆ ਹਾਲ ਇਹਨਾਂ ਨੇ ਬਣਾਇਆ ਹੋਇਆ, ਬਾਥਰੂਮ ਆ ਜਾਂਦੇ ਨੇ। ਤੇ ਬਾਕੀ ਮੌਸਮ ਔਸਮ ਹੋਇਆ ਪਿਆ, ਮੌਸਮ ਦੇਖੋ ਕਿੰਨਾ ਸੋਹਣਾ। ਇੱਧਰ ਇੱਕ ਹਾਲ ਬਣਾਇਆ ਹੋਇਆ ਤੇ ਕਹਿੰਦੇ ਨੇ ਗ੍ਰੰਥੀ ਸਿੰਘ ਕਿ ਰੁਕਣ ਦਾ ਵੀ ਪ੍ਰਬੰਧ ਹੈ ਸਾਡੇ ਕੋਲ, ਵੀ ਜੇ ਕੋਈ ਆਵੇ ਦੂਰੋਂ ਨੇੜਿਓਂ ਤਾਂ ਇੱਥੇ ਰੁਕ ਸਕਦਾ। ਬਾਥਰੂਮ ਆ ਜਾਂਦੇ ਨੇ ਇੱਧਰ। ਇੱਧਰ ਫਿਰ ਗੁਰਦੁਆਰਾ ਸਾਹਿਬ ਦੀ ਥਾਂ ਆ ਗਈ, ਥੱਲੇ ਫਿਰ ਉਹੀ ਰੋਡ ਜੋ ਬਣਿਆ ਹੋਇਆ ਉਹ ਆਈ ਗਿਆ। ਦੇਖੋ, ਕੁੱਲ ਮਿਲਾ ਕੇ ਮੈਂ ਤਾਂ ਇਹੀ ਕਹੂੰਗਾ ਵੀ ਜਦੋਂ ਵੀ ਤੁਹਾਡਾ ਗੇੜਾ ਲੱਗੇ, ਜਿਹੜੇ ਆਏ ਹੋਏ ਨੇ ਤਾਂ ਬਹੁਤ ਵਧੀਆ, ਜਿਹੜੇ ਨਹੀਂ ਆਏ ਤਾਂ ਤੁਸੀਂ ਜਦੋਂ ਵੀ ਆਏ ਪਹਾੜਾਂ 'ਚ ਤਾਂ ਗੁਰਦੁਆਰਾ ਸਾਹਿਬ ਚਹਿਲ ਤੁਸੀਂ ਜ਼ਰੂਰ ਆ ਕੇ ਜਾਇਓ ਜੀ। ਇਹ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਆਪਾਂ ਸਮਾਪਤ। ਮਿਲਾਂਗੇ ਆਪਾਂ ਫਿਰ ਕਿਸੇ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।